ਚੌਧਰੀ ਨਹੀਂ ਹੈ ਜਿਹੜੇ ਅੱਜ ਅਸੀਂ ਭੁੰਜੇ ਸੜਕਾਂ ਤੇ ਬੈਠੇ ਹਾਂ। ਕੋਈ ਗੱਲ ਹੀ ਨਹੀਂ ਸੁਣਦਾ ਪਿਆ ਤੁਹਾਡੀ। ਪਹਿਲਾਂ ਧਰਨੇ ਲੱਗਦੇ ਸੀ, ਡੀਸੀ ਖੁਦ ਆਉਂਦਾ ਸੀ ਮੰਗ ਪੱਤਰ ਲੈਣ ਵਾਸਤੇ, ਲਿਆ ਭਾਈ ਕੀ ਸਭਾ ਸੁਣਾਈ ਹੈ। ਨਾ ਡੀਸੀ ਨੂੰ ਸੁਣਾਈ, ਨਾ ਐਮਐਲਏ ਨੂੰ, ਨਾ ਐਮਪੀ ਨੂੰ, ਨਾ ਕਿਸੇ ਹੱਲੇ ਬੱਲੇ ਨੂੰ। ਮੈਨੂੰ ਕਮਾਲ ਦੀ ਗੱਲ ਕਰੀ ਜਾਂਦੇ ਤੁਸੀਂ ਤਾਂ। ਆਹ ਸਾਡੀ ਨੌਬਤ ਆ ਗਈ ਜਿਨ੍ਹਾਂ ਨੂੰ ਅਸੀਂ ਵੋਟ ਪਾਉਂਦੇ ਆ। ਆਹ ਵੋਟ ਦਾ ਅਧਿਕਾਰ ਦੇਖੋ। ਮੈਂ 70 ਸਾਲ ਦਾ ਬੁੜਾ ਘਰੋਂ ਭੱਜਿਆ ਆਇਆ। ਮੈਂ 70 ਸਾਲ ਦਾ ਬੁੜਾ, ਜਦੋਂ ਵੀ ਕਿਤੇ ਬਠਿੰਡੇ ਸ਼ਹਿਰ 'ਚ ਨੌਬਤ ਆਉਂਦੀ ਹੈ, ਚਾਹੇ ਉਹ ਪੁਲਿਸ ਤੇ ਨੌਬਤ ਆਉਂਦੀ ਹੈ ਕਿ ਸ਼ਾਸਨ 'ਚ, ਪ੍ਰਸ਼ਾਸਨ 'ਚ, ਪ੍ਰਭਾਕਰ ਨੂੰ ਯਾਦ ਕਰਦੇ ਆ। ਲੇਕਿਨ ਪ੍ਰਭਾਕਰ ਨੂੰ ਕੋਈ ਯਾਦ ਨਹੀਂ ਕਰਦਾ ਜੋ ਪ੍ਰਭਾਕਰ ਨੂੰ ਲੋੜ ਹੁੰਦੀ ਹੈ। ਲੇਕਿਨ ਮੈਂ ਤੁਹਾਡੇ ਨਾਲ ਹਾਂ, ਕਿਉਂਕਿ ਮਾਂ ਭਗਵਤੀ ਸ਼ੇਰਾਂ ਵਾਲੀ, ਝੰਡੇ ਵਾਲੀ ਮੇਰੇ ਨਾਲ ਰਹਿੰਦੀ ਹੈ ਕਿ ਪੁੱਤ, ਤੂੰ ਐਸੇ ਕੰਮ ਕਰਨ ਨੂੰ ਆਇਆ। ਮੈਨੂੰ ਅਫਸੋਸ ਹੈ ਕਿ ਅੱਜ ਸਾਡਾ ਮੈਡੀਕਲ ਸਟੋਰ ਵਾਲੇ ਭਾਈ ਇੱਥੇ ਬੈਠੇ ਆ, ਆਪਣਾ ਲੱਖਾਂ ਦਾ ਕਾਰੋਬਾਰ ਕਰਕੇ ਦਵਾਈਆਂ ਲੈਣ ਵਾਲੇ ਔਖੇ ਆ, ਤੇ ਸਭ ਤੋਂ ਵੱਡੇ ਜਿਹੜੇ ਆਉਣ ਜਾਣ ਵਾਲੇ ਔਖੇ ਹੁੰਦੇ ਆ, ਉਹਨਾਂ ਦਾ ਵੀ ਆਪਾਂ ਸੋਚਣਾ ਹੁੰਦਾ, ਉਹ ਵੀ ਸਾਡਾ ਭਾਈਚਾਰਾ। ਲੇਕਿਨ ਸਾਡੀ ਮਜਬੂਰੀ ਹੈ ਕਿ ਸ਼ਾਸਨ ਤੇ ਪ੍ਰਸ਼ਾਸਨ ਅੰਨ੍ਹਾ ਤੇ ਬੋਲਾ ਹੋ ਚੁੱਕਿਆ, ਇਹਨੂੰ ਕੋਈ ਸੁਣਾਈ ਨਹੀਂ। ਆਪਾਂ ਸਾਰੇ ਦੇ ਅਸੀਂ ਬਿਸਤਰੇ ਪਾ ਕੇ ਬੈਠੇ ਰਹੀਏ, ਇਹਨਾਂ ਨੂੰ ਕੋਈ ਮਤਲਬ ਨਹੀਂ, ਕਿਉਂਕਿ ਇਹ ਕਹਿੰਦੇ ਆ ਲੋਕਾਂ ਨੂੰ ਆਦਤ ਪੈ ਗਈ ਹੈ। ਇਹਨਾਂ ਨੂੰ ਆਦਤ, ਆਪਾਂ ਨੂੰ ਆਦਤ ਪੈ ਗਈ, ਇਹਨਾਂ ਨੂੰ ਸੁਣਨ ਦੀ ਆਦਤ ਪੈ ਗਈ ਹੈ। ਉਹ ਡੀਸੀ ਕਿਸ ਕੰਮ ਦਾ, ਉਹ ਐਸਡੀਐਮ ਕਿਸ ਕੰਮ ਦਾ, ਜਿਹੜਾ ਆ ਕੇ ਇਹ ਨਾ ਕੋਈ ਭਾਈ ਪੁੱਤਰ ਤੇ ਦੱਸੋ ਤੁਹਾਨੂੰ ਕੀ ਪ੍ਰੋਬਲਮ ਹੈ, ਜਾਂ ਮੈਨੂੰ ਮੰਗ ਪੱਤਰ ਦਿਓ, ਮੈਂ ਉੱਤੇ ਪਹੁੰਚਾਣਾ, ਘਰੇ ਜਾਓ ਆਪਦੇ। ਕਿਉਂ ਬੰਦੇ ਨੇ ਕਤਲ ਕਰਤਾ, ਦੋ ਪੱਤੇ ਨਿਕਲੇ, ਕਿੰਨੀ ਵੱਡੀ ਗੱਲ ਹੋ ਗਈ। ਸਰੇਆਮ ਚਿੱਟੇ ਦਾ ਨਸ਼ਾ ਵਿਕਦਾ, ਸਰੇਆਮ ਨੌਜਵਾਨ ਮਰੀ ਜਾਂਦੇ ਆ। ਕਿੱਥੇ ਹੈ ਸ਼ਾਸਨ ਪ੍ਰਸ਼ਾਸਨ, ਕਿੱਥੇ ਹੈ ਪੁਲਿਸ? ਮੈਂ ਪੁੱਛਦਾ ਪੁਲਿਸ ਕਿੱਥੇ ਹੈ? ਮੇਰਾ ਦਿਮਾਗ ਖਰਾਬ ਕਰਤਾ ਨੇ ਲੋਕਾਂ ਨੇ। ਮਾਰ ਦੋ ਗੋਲੀ ਮੈਨੂੰ। ਅੱਜ ਪੁਲਿਸ ਇਹਨਾਂ ਲੋਕਾਂ ਨਾਲ ਮਿਲੀ ਹੋਈ ਹੈ। ਪੁਲਿਸ ਨਾਲ ਮਿਲੀ ਹੋਵੇ ਤੇ ਘਰ ਦੇ ਵਿੱਚੋਂ ਉਹ ਦੇਖੋ ਤੇ ਬੰਬੇ ਦੇ ਵਿੱਚ ਘਰੇ ਵੜ ਕੇ ਚਾਕੂ ਮਾਰਤਾ। ਜਿਹੜੇ ਏਡੇ ਵੱਡੇ ਲੀਡਰਾਂ ਦੇ ਚਾਕੂ ਮਾਰ ਦਿੰਦੇ ਆ, ਸਾਡੇ ਰੇਹੜੀ ਵਾਲੇ ਦੀ ਔਕਾਤ ਹੈ? ਅੱਜ ਪੰਜਾਬ ਸਾਡਾ ਯੂਪੀ ਬਿਹਾਰ ਤੋਂ ਬੇੜਾ ਗਰਕ ਹੋ ਗਿਆ। ਚਲਦੇ ਰੇਹੜੀਆਂ ਲੁੱਟ ਲੈਂਦੇ ਆ, ਚਾਕੂ ਮਾਰ ਦਿੰਦੇ ਆ, ਪੈਸੇ ਖੋਹ ਲੈਂਦੇ ਆ। ਆ ਕੋਈ ਸ਼ਾਸਨ ਹੈ? ਇਹ ਪ੍ਰਸ਼ਾਸਨ ਹੈ? ਮੈਂ ਪੁੱਛਦਾ ਉਹ ਝਾੜੂ ਵਾਲਿਆਂ ਨੂੰ ਜਿਹੜੇ ਕਹਿੰਦੇ ਸੀ ਕਿ ਅਸੀਂ ਝਾੜੂ ਵਧੀਆ, ਇਹਨਾਂ ਨੇ ਝਾੜੂ ਮਾਰਤਾ ਮੇਰੇ ਪੰਜਾਬ ਦੇ। ਮੈਂ ਕਿ ਜੀ ਪਾਰਟੀ ਵਿਸ਼ੇਸ਼ ਦਾ ਬੰਦਾ ਨਹੀਂ ਹੈ, ਮੈਂ ਇੱਕ ਅਨਾਉਂਸਰ ਹੈ ਸ਼ਹਿਰ ਦਾ। ਜੋ ਮੈਂ ਗਰਜਦਾ ਤਾਂ ਮੈਂ ਡਰਦਾ ਨਹੀਂ ਤੇ ਕੀ ਹੋਣ ਵਾਲਾ। ਤੇ ਮੈਂ ਅੱਜ ਮੀਡੀਆ ਵਾਲੇ ਮੇਰੇ ਭਰਾ ਹੈਗੇ ਆ, ਕਰੋਨਾ ਦੇ ਵਿੱਚ ਮੈਂ ਫ੍ਰੀ ਐਡ ਕੀਤੀ ਸੀ, ਕਰੋਨਾ ਦੇ ਵਿੱਚ ਫ੍ਰੀ ਐਡ ਕਰਦਾ ਸੀ ਸਾਈਕਲ ਤੇ। ਕਿਸੇ ਸ਼ਾਸਨ ਪ੍ਰਸ਼ਾਸਨ ਮੈਨੂੰ ਸਨਮਾਨ ਨਹੀਂ ਦਿੱਤਾ, ਪਰ ਮੈਨੂੰ ਸਨਮਾਨ ਮੇਰੀ ਮਾਂ ਦੇ, ਮਾਂ ਭਗਵਤੀ ਦਿੰਦੀ ਹੈ ਮੈਨੂੰ, ਤਾਕਤ ਦਿੰਦੀ ਹੈ ਮੈਨੂੰ। ਤੇ ਦੋਸਤੋ, ਡਰਨਾ ਨਹੀਂ, ਇੱਥੇ ਦਰੀਆਂ ਵਿਛਾ ਕੇ ਪਾਓ, ਮੈਂ ਤੁਹਾਡੇ ਨਾਲ ਆ, ਤੁਹਾਡੇ ਨਾਲ ਬੈਠੂਗਾ ਮੈਂ ਦਰੀ ਵਿਛਾ ਕੇ, ਪਹਿਲੀ ਗੋਲੀ ਮੈਂ ਖਾਊਂਗਾ।
ਪਹਿਲੀ ਗੋਲੀ ਮੈਂ ਖਾਊਂਗਾ ਫਿਰ, ਕਿਉਂਕਿ 70 ਸਾਲ ਹੋ ਗਏ ਮੈਨੂੰ, ਮੈਂ ਬਾਹਲਾ ਜੀਣਾ ਨਹੀਂ ਚਾਹੁੰਦਾ। ਅੱਜ ਮੇਰੇ ਪੰਜਾਬ ਨੂੰ ਨਜ਼ਰ ਲੱਗੀ, ਮੇਰੇ ਪੰਜਾਬ ਦੇ ਨੌਜਵਾਨ, ਮੇਰਾ ਕਿਸਾਨ, ਮੇਰਾ ਮਜ਼ਦੂਰ ਉਹ ਰੇਹੜੀਆਂ ਦੇ ਉਜਾੜ ਤੇ। ਪਹਿਲਾਂ ਤਾਂ ਬਣਾਤਾ ਬਠਿੰਡਾ ਫਲ ਬਾਜ਼ਾਰ, ਅੱਜ ਉਹਨੇ ਡੰਡੇ ਮਾਰੀ ਜਾਂਦੇ ਆ। ਕੋਈ ਤੁੱਕ ਬਣੀ ਹੈ ਕੋਈ? ਅੱਜ ਤੁਹਾਡੇ ਮੈਡੀਕਲ ਸਟੋਰ ਵਾਲੇ ਉਧਰ ਬੈਠੇ, ਪੁੰਜੇ ਬੈਠੇ ਆ। ਉਹ ਸ਼ਰਮ ਕਰੋ ਪ੍ਰਸ਼ਾਸਨ ਵਾਲਿਓ, ਇਹਨਾਂ ਜਾ ਕੇ ਮੰਗ ਸੁਣੋ ਵੀ ਚਾਹੁੰਦੇ ਕੀ ਹੈ। ਅਗਰ ਤੁਹਾਡਾ ਬੱਚਾ ਕਸੂਰਵਾਰ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇ ਕਸੂਰ ਬਾਜ਼ਾਰ ਨਹੀਂ ਹੈ ਤਾਂ ਬਾਈ ਜੇ ਤੁਹਾਨੂੰ ਬਰੀ ਕਰੋ। ਮੈਂ ਬਾਹਲਾ ਨਾ ਕਰਦਾ ਹੋਇਆ, ਜੇ ਕੋਈ ਮਾਫੀ ਹੋ ਗਈ ਹੋਵੇ ਗਲਤੀ ਨਾਲ ਤੇ ਮੈਂ ਸਾਰੇ ਸ਼ਾਸਨ ਪ੍ਰਸ਼ਾਸਨ ਤੋਂ, ਮੇਰੇ ਦੋਸਤਾਂ ਤੋਂ ਮਾਫੀ ਮੰਗਦਾ। ਜੈ ਸ਼੍ਰੀ ਰਾਮ।
ਹੈਲੋ ਸਾਥੀਓ, ਪਹਿਲਾਂ ਮੇਰੀ ਸਾਰੇ ਜਿੰਨੇ ਵੀ ਸਾਡੇ ਹੋਲਸੇਲ ਸੇਲਜ਼ਮੈਨ ਜਿੰਨੇ ਵੀ ਹੈਗੇ, ਸਾਰੇ ਮੈਡੀਕਲ ਵਾਲੇ ਲਵਾਉਣੇ, ਸਾਰੇ ਜਣੇ ਬੈਠ ਜਾਓ ਪਲੀਜ਼। ਸਾਰਿਆਂ ਨੂੰ ਰਿਕੁਐਸਟ ਹੈ, ਬਹਿ ਜਾਓ, ਖੜੇ ਨਾ ਹੋ, ਆਸੇ ਪਾਸੇ ਨਾ ਖੜੋ, ਸਾਰੇ ਜਣੇ ਅੱਗੇ ਆ ਕੇ ਬਹਿ ਜਾਓ। ਹਾਂ, Wholesale Salesman Union, Wholesale Salesman Union, Wholesale Salesman Union। ਸਾਡੇ ਸਾਥੀ ਤੇ ਪਾਇਆ ਝੂਠਾ ਪਰਚਾ ਰੱਦ ਕਰੋ। ਸਾਡੇ ਸਾਥੀ ਤੇ ਪਾਇਆ ਝੂਠਾ ਪਰਚਾ ਰੱਦ ਕਰੋ। DSP Talwandi, DSP Talwandi, DSP Talwandi. ਸਾਥੀਓ, ਮੇਰੀ ਸਾਰਿਆਂ ਨੂੰ ਅਪੀਲ ਆ, ਜਿੰਨੇ ਵੀ ਸਾਡੇ ਹੋਲਸੇਲ ਮੈਡੀਕਲ ਐਸੋਸੀਏਸ਼ਨ ਦੇ ਯੂਨੀਅਨ ਦੇ ਜਿੰਨੇ ਵੀ ਸਾਡੇ ਵਰਕਰ ਹੈ ਜਾਂ ਜੋ ਵੀ ਸਾਥੀ ਹੈ, ਸਾਰਿਆਂ ਨੂੰ ਅਪੀਲ ਹੈ ਵੀ ਪਿੱਛੇ ਨਾ ਖੜਦੇ ਹੋ, ਅੱਗੇ ਦਰੀਆਂ ਦੇ ਉੱਪਰ ਬੈਠੋ। ਔਰ ਦੂਸਰਾ, ਸਾਰੇ ਜਣਿਆਂ ਨੇ ਮੇਰੇ ਨਾਲ ਰਲ ਕੇ ਬੋਲਣਾ ਹੈ ਔਰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਕਰਨੀ ਤਾਂ ਕਿ ਆਮ ਲੋਕਾਂ ਨੂੰ ਪਰੇਸ਼ਾਨੀ ਹੋਵੇ। ਪੰਜਾਬ ਸਰਕਾਰ, ਪੰਜਾਬ ਸਰਕਾਰ, Wholesale Salesman Union, Wholesale Salesman Union। ਸਾਡੇ ਸਾਥੀ ਤੇ ਪਾਇਆ ਝੂਠਾ ਪਰਚਾ ਰੱਦ ਕਰੋ। ਸਾਡੇ ਸਾਥੀ ਤੇ ਪਾਇਆ ਝੂਠਾ ਪਰਚਾ ਰੱਦ ਕਰੋ। ਪੰਜਾਬ ਸਰਕਾਰ, ਪੰਜਾਬ ਸਰਕਾਰ, ਹੋਲਸੇਲ ਸੇਲਜ਼ਮੈਨ ਯੂਨੀਅਨ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਹੋਲਸੇਲ ਸੇਲਜ਼ਮੈਨ ਯੂਨੀਅਨ। ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡੇ ਸਾਥੀ ਤੇ ਪਾਇਆ ਝੂਠਾ ਪਰਚਾ ਰੱਦ ਕਰੋ। ਸਾਡੇ ਸਾਥੀ ਤੇ ਪਾਇਆ ਝੂਠਾ ਪਰਚਾ ਰੱਦ ਕਰੋ। ਹੋਲਸੇਲ ਸੇਲਜ਼ਮੈਨ ਯੂਨੀਅਨ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ। ਧੰਨਵਾਦ ਸਾਥੀਓ। ਆਪਣੇ ਵਿੱਚ ਸੇਲਜ਼ਮੈਨਾਂ ਦੇ ਯੂਨੀਅਨ ਦੇ ਨਾਲ ਨਾਲ ਮੈਡੀਕਲ ਰੈਪ ਜੋ ਕਿ ਆਪਣੇ ਸਾਰੇ ਕਾਰੋਬਾਰ ਬੰਦ ਕਰਕੇ, ਸਾਰੀਆਂ ਕਾਲਾਂ ਛੱਡ ਕੇ ਅੱਜ ਆਪਣੇ ਨਾਲ ਇੱਥੇ ਸਹਿਯੋਗ ਕਰਨ ਆਏ ਆ। ਆਪਾਂ ਸਾਰੇ ਜਿੰਨੇ ਵੀ ਸਾਰੇ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਔਰ ਉਸ ਤੋਂ ਬਾਅਦ ਸਾਡੇ ਨਾਲ ਪੰਜਾਬ ਡਾਕਟਰਾਂ ਦੇ ਜਿਹੜਾ ਗਰੁੱਪ ਹੈ ਇਹਨਾਂ ਦਾ, ਉਹ ਵੀ ਸਾਡੇ ਨਾਲ ਕਾਫੀ ਦੂਰੋਂ ਦੂਰੋਂ ਸਹਿਯੋਗ ਕਰਨ ਆਏ ਆ। ਉਸ ਤੋਂ ਇਲਾਵਾ ਸਾਡੇ ਵਿੱਚ ਬਹੁਤ ਹੀ ਮਾਣਯੋਗ ਸਾਡੇ ਬਠਿੰਡਾ ਸ਼ਹਿਰ ਦੇ ਰਿਸਪੈਕਟਡ ਰਾਜਨ ਜੀ ਵੀ ਸਾਡੇ ਵਿੱਚ ਸਾਡਾ ਸਹਿਯੋਗ ਕਰਨ ਆਏ ਆ। ਔਰ ਮੈਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਸਾਥੀ ਆ, ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ ਰਾਜਨ ਜੀ 2 ਮਿੰਟ ਆਪਣਾ ਵਿਚਾਰ ਰੱਖਣਗੇ। ਸਾਰਿਆਂ ਨੇ ਆਰਾਮ ਨਾਲ ਬੈਠ ਕੇ ਇੱਥੇ ਆਪਣੀ ਗੱਲਬਾਤ ਸੁਣਨੀ ਹੈ ਇਹਨਾਂ ਦੀ।
ਸਾਰੇ ਹੀ ਸਾਥੀਆਂ ਨੂੰ ਬੇਨਤੀ ਹੈ ਵੀ ਪਹਿਲਾਂ ਜਿੰਨਾ ਚਿਰ ਬੈਠਦੇ ਨਹੀਂ ਬੁਲਾਰਿਆਂ ਨੂੰ ਸਵਾਦ ਨਹੀਂ ਆਉਣਾ। ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਬੈਠ ਜਾਓ ਪਹਿਲਾਂ। ਜੇ ਤੁਸੀਂ ਸਾਡੇ ਨਾਲ ਆ ਸਾਰੇ, ਚਾਹੇ ਭਰਾਤਰੀ ਜਥੇਬੰਦੀਆਂ, ਚਾਹੇ ਐਸੋਸੀਏਸ਼ਨ, ਚਾਹੇ ਸੇਲਜ਼ਮੈਨ ਸਾਥੀ, ਸਾਰਿਆਂ ਨੂੰ ਬੇਨਤੀ ਹੈ ਵੀ ਪਹਿਲਾਂ ਬੈਠਣ ਦੀ ਕਿਰਪਾਲਤਾ ਕਰੋ। ਜੇ ਤੁਸੀਂ ਸਾਡੇ ਨਾਲ ਸੱਚੇ ਦਿਲੋਂ ਸਾਡੇ ਸੰਘਰਸ਼ ਦੇ ਸਾਥੀ ਆ ਤੇ ਸਾਰੇ ਬੈਠਣ ਦੀ ਕਿਰਪਾਲਤਾ ਕਰੋ। ਉਸ ਤੋਂ ਬਾਅਦ ਅੱਗੇ ਪ੍ਰੋਗਰਾਮ ਲਗਾਤਾਰ ਚੱਲੇਗਾ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਮੀਡੀਆ ਵਾਲਿਆਂ ਤੋਂ ਬਿਨਾਂ, ਸਾਡੇ ਸਤਿਕਾਰਯੋਗ ਮੀਡੀਆ ਵਾਲੇ ਸਾਥੀ ਤੋਂ ਬਿਨਾਂ ਬਾਕੀ ਜਿੰਨੇ ਵੀ ਆਪਣੇ ਸਾਥੀ ਹੈ ਸਾਰੇ ਪਹਿਲਾਂ ਬੈਠਣ ਦੀ ਕਿਰਪਾਲਤਾ ਕਰਨ। ਉਸ ਤੋਂ ਬਾਅਦ ਆਪਾਂ ਅਗਲੇ ਪ੍ਰੋਗਰਾਮ ਦੀ ਰੂਪਰੇਖਾ ਤਿਆਰ ਕੀਤੀ ਜਾਵੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੁਲਿਸ ਧੱਕੇਸ਼ਾਹੀ ਬੰਦ ਕਰੋ, ਪੁਲਿਸ ਧੱਕੇਸ਼ਾਹੀ ਬੰਦ ਕਰੋ। ਮੁਲਾਜ਼ਮ ਤੇ ਦਿੱਤਾ ਪਰਚਾ ਰੱਦ ਕਰੋ, ਮੁਲਾਜ਼ਮ ਤੇ ਦਿੱਤਾ ਪਰਚਾ ਰੱਦ ਕਰੋ। ਮੈਂ ਫੇਰ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਵੀ ਮਗਰਲੇ ਪਾਸੇ ਖੜੇ ਆ ਸਾਥੀ, ਇਹਨਾਂ ਨੂੰ ਬੇਨਤੀ ਆ ਵੀ ਬੈਠਣ ਦੀ ਕਿਰਪਾਲਤਾ ਕਰਨ। ਮੀਡੀਆ ਵਾਲਿਆਂ ਤੋਂ ਬਿਨਾਂ ਸਾਰੇ ਸਾਥੀ ਬੈਠਣ ਦੀ ਕਿਰਪਾਲਤਾ ਕਰਨ। ਮੈਂ ਐਸੋਸੀਏਸ਼ਨ ਦੇ ਕਾਫੀ ਆਦਮੀ ਖੜੇ ਆ, ਸਾਰਿਆਂ ਨੂੰ ਬੇਨਤੀ ਆ ਵੀ ਇੱਕ ਵਾਰੀ ਬੈਠ ਕੇ ਏਕੇ ਦਾ ਸਬੂਤ ਦੇਈਏ ਤਾਂ ਕਿ ਇਹ ਸੰਘਰਸ਼, ਦੇਖੋ ਅੰਨੀ ਬੋਲੀ ਸਰਕਾਰ ਨੇ ਸਾਡੀ ਜੇ ਗੱਲ ਨਾ ਸੁਣੀ ਤਾਂ ਇਹ ਸੰਘਰਸ਼ ਲੰਮਾ ਜਾਏਗਾ ਤੇ ਆਪਾਂ ਇੱਥੋਂ ਜਿੱਤ ਕੇ ਉੱਠਾਂਗੇ। ਇਹ ਸਾਰੇ ਤਹਈਆ ਕਰ ਲੋ ਵੀ ਇਹ ਸੰਘਰਸ਼ ਜੇ ਅੰਨੀ ਬੋਲੀ ਸਰਕਾਰ ਪ੍ਰਸ਼ਾਸਨ ਨੇ ਸਾਡੀ ਗੱਲ ਨਾ ਸੁਣੀ ਤਾਂ ਅਸੀਂ ਇਸ ਨੂੰ ਲੰਬਾ ਕਰਾਂਗੇ। ਸੋ ਸਾਰੇ ਸਾਥੀ ਮੇਰੇ ਖੜੇ ਆ, ਸਾਰਿਆਂ ਨੂੰ ਬੇਨਤੀ ਪਹਿਲਾਂ ਬੈਠੋ। ਰਾਜਨੀਤੀ ਕਿੱਥੇ? ਮੈਂ ਹੁਣ ਬੇਨਤੀ ਕਰੂੰਗਾ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਰਾਜਨ ਗਰਗ ਜੀ, ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ, ਉਹ ਆ ਕੇ ਸਾਡੇ ਸੰਘਰਸ਼ ਨੂੰ ਹਮਾਇਤ ਦੇਣ ਤੇ ਚਾਰ ਸ਼ਬਦ ਕਹਿਣ। ਰਾਜਨ ਗਰਗ ਜੀ।
ਉਹਦੇ ਵਿਚਾਲੇ ਬੰਦੇ ਵਾਲੇ ਆ ਜਾਂਦੇ ਫਿਰ। ਹਾਂ ਮੈਂ
ਠੀਕ ਹੈ ਜੀ।
ਬਹੁਤ ਹੀ ਸਤਿਕਾਰਯੋਗ ਪੰਜਾਬ ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ ਜੀ, ਥੋੜਾ ਇਹਨੂੰ ਉਧਰ ਕਰ। ਨਹੀਂ ਨਹੀਂ, ਇੱਥੇ ਠੀਕ, ਇੱਥੇ।
ਸਿਰਫ ਇੱਕ ਮਿੰਟ। ਇਸ ਤੋਂ ਪਹਿਲਾਂ ਕਿ ਸਾਡੇ ਸਤਿਕਾਰਯੋਗ ਰਾਜਨ ਜੀ ਬੋਲਣ, ਅਗਲੀ ਜਿਹੜੀ ਹੈ ਇਸ ਦੀ ਜਿਹੜੀ ਕਾਰਵਾਈ ਹੈ, ਸਾਡੇ ਜਿਹੜੇ ਕੈਮਿਸਟ ਐਸੋਸੀਏਸ਼ਨ ਦੇ ਸਕੱਤਰ ਹੈ, ਉਹ ਸ਼ਮਸ਼ੇਰ ਜੀ ਕਰਨਗੇ, ਪਲੀਜ਼।
ਜ਼ਿਲ੍ਹਾ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਜੀ, ਅਹੁਦੇਦਾਰਗਣ, ਰਿਟੇਲ ਤੇ ਥੋਕ ਦੇ ਸਾਰੇ ਵਪਾਰੀ ਤੇ ਉਹਨਾਂ ਨਾਲ ਕੰਮ ਕਰਨ ਵਾਲੇ ਸਾਰੇ ਸਾਥੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਤਾਂ ਮੈਂ ਮਾਫੀ ਮੰਗਦਾ, ਮੈਂ ਕੱਲ ਤੁਹਾਡੇ 'ਚ ਹਾਜ਼ਰ ਨਹੀਂ ਹੋ ਸਕਿਆ। ਕੁਝ ਰੁਝੇਵਿਆਂ ਕਰਕੇ ਮੈਂ ਸ਼ਹਿਰ ਤੋਂ ਬਾਹਰ ਸੀ। ਮੈਨੂੰ ਗੱਲ ਸਾਰੀ ਪਤਾ ਲੱਗ ਗਈ ਸੀ, ਸਾਥੀਆਂ ਦੇ ਫੋਨ ਗਏ ਸੀ, ਮੈਂ ਸੁਣ ਵੀ ਲਿਆ ਸੀ। ਬਹੁਤ ਮੰਦਭਾਗੀ ਘਟਨਾ ਹੈ ਤੇ ਧੱਕਾ ਹੈ। ਹੋਇਆ ਕੀ, ਬਹੁਤ ਸਾਰੇ ਸਾਥੀਆਂ ਨੂੰ ਨਹੀਂ ਵੀ ਪਤਾ ਹੋਣਾ ਕਿ ਜਿਹੜੇ ਸਾਡੇ ਦੁਕਾਨਾਂ ਤੇ ਸਾਡੇ ਭਰਾ ਕੰਮ ਕਰਦੇ ਐ, ਉਹ ਸੇਲ ਲਈ, ਪਰਚੇਜ਼ ਲਈ ਜਾਂ ਮਾਲ ਡਿਲੀਵਰ ਕਰਨ ਲਈ ਸ਼ਹਿਰ ਤੋਂ ਬਾਹਰ ਮੰਡੀਆਂ ਜਾਂ ਕਸਬਿਆਂ 'ਚ ਆਰਡਰ ਮੁਤਾਬਕ ਬਿੱਲ ਤੇ ਸਮਾਨ ਲੈ ਕੇ ਜਾਂਦੇ ਆ। ਸਾਡਾ ਇੱਕ ਸਾਥੀ ਗੁਰਮੀਤ, ਉਹ ਵੀ ਬਿੱਲਾਂ ਤੇ, ਪੱਕੇ ਬਿੱਲ ਤੇ ਦਵਾਈ ਦੇ ਪੱਤੇ ਲੈ ਕੇ ਗਿਆ ਸੀ, ਬਠਿੰਡੇ ਤੋਂ ਲੈ ਕੇ ਗਿਆ, ਜਿਹਨੂੰ ਵੀ ਡਿਲੀਵਰ ਕਰਨੇ ਸੀ। ਜਦੋਂ ਉੱਥੇ ਡਿਲੀਵਰੀ ਦਿੱਤੀ ਤਾਂ ਪਤਾ ਲੱਗਿਆ ਕਿ ਦੋ ਪੱਤੇ ਐਕਸਪਾਇਰ ਹੋ ਚੁੱਕੇ ਆ। ਤਾਂ ਉਹ ਸਾਥੀ ਨੇ, ਦੁਕਾਨਦਾਰ ਨੇ ਉਹ ਦੋਨੇ ਪੱਤੇ ਦੱਸਿਆ ਵੀ ਯਾਰ, ਇਹ ਐਕਸਪਾਇਰ ਹੈ, ਤੂੰ ਵਾਪਸ ਲੈ ਜਾ। ਬਿੱਲ ਕੱਟਿਆ ਵਾ ਸੀ, ਉਹ ਪੱਤੇ ਵਾਪਸ ਲੈ ਕੇ ਆ ਰਿਹਾ ਸੀ ਤੇ ਰਾਸਤੇ ਦੇ ਵਿੱਚ ਜਦੋਂ ਕਿਸੇ ਪੁਲਿਸ ਵਾਲਿਆਂ ਨੇ ਰੋਕਿਆ ਤਾਂ ਉਹਦੀ ਇੱਕ ਵੀ ਗੱਲ ਨਹੀਂ ਸੁਣੀ, ਉਹਦਾ ਬਿੱਲ ਨਹੀਂ ਦੇਖਿਆ ਤੇ ਉਹਨੂੰ ਨਸ਼ੇ ਵੇਚਣ ਵਾਲਾ ਬਣਾ ਕੇ ਉਹਤੇ ਪਰਚਾ ਦਰਜ ਕਰਤਾ। ਇਹ ਬਹੁਤ ਮਾੜੀ ਗੱਲ ਹੈ। ਠੀਕ ਹੈ, ਅੱਜ ਨਸ਼ਿਆਂ ਦੇ ਦਰਿਆ ਵਗਦੇ ਐ, ਅੱਜ ਕੋਈ ਵੀ ਗੱਲ ਹੋਈ ਜਾਂਦੀ ਹੈ, ਉਹ ਇੱਕ ਚੀਜ਼ ਇਹਦੇ ਨਾਲ ਜੋੜ ਦਿੱਤੀ ਗਈ ਤੇ ਇੱਕ ਸ਼ਰੀਫ ਸਧਾਰਨ ਘਰ ਦਾ ਬੱਚਾ, ਦੁਕਾਨਦਾਰ, ਕਾਰੋਬਾਰੀ ਕਰਨ ਵਾਲਾ ਮੁਲਾਜ਼ਮ ਬੱਚੇ ਤੇ ਪਰਚਾ ਦਰਜ ਕਰਤਾ।
ਜਦੋਂ ਪਰਚਾ ਦਰਜ ਕਰਤਾ, ਸਾਡੀ ਸਾਰੀ ਜਮਾਤ ਨੂੰ ਪਤਾ ਲੱਗਿਆ, ਤਾਂ ਉਹਨਾਂ ਨੇ ਇਸ ਬਾਰੇ ਪ੍ਰਸ਼ਾਸਨ ਨੂੰ ਬੇਨਤੀਆਂ ਕੀਤੀਆਂ, ਪ੍ਰਸ਼ਾਸਨ ਨੂੰ ਰਿਕੁਐਸਟ ਕੀਤੀ, ਪਰ ਉਹਨਾਂ ਨੇ ਸਾਡੀ ਜਮਾਤ ਦੀ ਇੱਕ ਵੀ ਗੱਲ ਨਹੀਂ ਸੁਣੀ, ਜਿਹਦੇ ਕਰਕੇ ਸਾਨੂੰ ਸਾਰਿਆਂ ਨੂੰ ਕੱਲ ਸੜਕਾਂ ਤੇ ਆਉਣਾ ਪਿਆ। ਮੈਂ ਇਸ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਇੰਨੇ ਨਿਰਦਈ ਨਾ ਹੋਵੋ, ਇੰਨੇ ਗਲਤ ਪਰਚੇ ਨਾ ਦਰਜ ਕਰੋ। ਇੱਕ ਸਧਾਰਨ ਬੰਦਾ ਆਪਦਾ ਪਰਿਵਾਰ ਪਾਲਣ ਵਾਸਤੇ ਦਿਨ ਰਾਤ ਮਿਹਨਤ ਕਰਦਾ ਹੈ, ਦੁਕਾਨਾਂ ਤੇ ਕੰਮ ਕਰਦਾ ਹੈ, ਫੇਰ ਜਾ ਕੇ ਆਪਦੇ ਮਾਪਿਓ ਦੀ ਦਵਾਈ ਬੂਟੀ, ਘਰ ਦਾ ਕਿਰਾਇਆ, ਸਕੂਟਰ ਦਾ ਤੇਲ, ਮੋਬਾਈਲ ਦਾ ਖਰਚਾ, ਬੱਚਿਆਂ ਦੀ ਪੜ੍ਹਾਈ ਤੇ ਰੋਜ਼ਮਰਾ ਦੀ ਜ਼ਿੰਦਗੀ ਮਸਾਂ ਜਿਉਂਦਾ ਹੈ, ਫੇਰ ਜਾ ਕੇ ਉਹਦੀ ਜੀਵਿਕਾ ਚੱਲਦੀ ਹੈ। ਸਧਾਰਨ ਬੰਦੇ ਦੇ ਪਰਚਾ ਦਰਜ ਹੋਇਆ, ਪਰਚਾ ਗਲਤ ਦਰਜ ਹੋ ਗਿਆ। ਚਲੋ ਜਾਣੇ ਅਣਜਾਣੇ 'ਚ ਜੇ ਗਲਤ ਵੀ ਦਰਜ ਹੋ ਗਿਆ, ਤਾਂ ਸਾਡੀ ਹੁਣ ਇੱਕੋ ਹੀ ਮੰਗ ਹੈ ਕਿ ਉਸ ਬੱਚੇ ਦੀ ਇਨਕੁਆਇਰੀ ਕਰਕੇ, ਬੱਚਾ ਨਿਰਦੋਸ਼ ਹੈ, ਸਾਨੂੰ ਇਸ ਗੱਲ ਦਾ ਪਤਾ ਹੈ, ਪਰ ਅਸੀਂ ਕੱਲ ਦੇ ਕਹੀ ਜਾਂਦੇ ਆ, ਸਾਡੀ ਬੱਚੇ ਦੀ ਇਨਕੁਆਇਰੀ ਕਰ ਲਓ, ਬਿੱਲ ਦੇਖ ਲਓ, ਪੱਤੇ ਦੇਖ ਲਓ, ਸਾਰਾ ਕੁਝ ਦੇਖ ਲਓ ਤੇ ਸਾਡੇ ਬੱਚੇ ਨੂੰ ਨਿਰਦੋਸ਼ ਸਾਬਤ ਕਰਕੇ ਸਾਡੇ ਵਿਚਕਾਰ ਭੇਜੋ। ਸਾਡੀ ਤਾਂ ਇੱਕੋ ਹੀ ਮੰਗ ਹੈ। ਜਿਹੜੀ ਪ੍ਰਸ਼ਾਸਨ ਦੀ, ਮੈਨੂੰ ਨਹੀਂ ਪਤਾ ਤੁਹਾਡੀ ਕੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਪਰ ਜੇ ਪ੍ਰਸ਼ਾਸਨ ਇਹ ਗੱਲ ਕਹਿੰਦਾ ਕਿ ਅਸੀਂ ਹੁਣ ਕੁਝ ਨਹੀਂ ਕਰ ਸਕਦੇ, ਤਾਂ ਅਸੀਂ ਇੱਟ ਨਾਲ ਇੱਟ ਵਜਾ ਦਿਆਂਗੇ। ਜਿੱਥੇ ਮਰਜ਼ੀ ਭੱਜ ਲਓ, ਬੱਚਾ ਤੁਹਾਡੇ ਤੋਂ ਅਸੀਂ ਹਰ ਕੀਮਤ ਤੇ ਲੈ ਕੇ ਆਵਾਂਗੇ। ਇਹ ਵੀ ਤਾਂ ਕਹਿੰਦੇ ਆ ਕਿਉਂਕਿ ਸਾਡਾ ਬੱਚਾ ਨਿਰਦੋਸ਼ ਹੈ। ਉਹ ਕੋਈ ਨਸ਼ੇ ਨਹੀਂ ਵੇਚਦਾ, ਉਹਦਾ ਕੋਈ ਪੁਰਾਣਾ ਕਿਰਦਾਰ ਕੋਈ ਪਰਚਿਆਂ ਦਾ ਨਹੀਂ, ਕੋਈ ਉਹਦੇ ਪਰਿਵਾਰ ਦਾ ਨਹੀਂ, ਕੋਈ ਇਹ ਦੁਕਾਨਦਾਰ ਵੀਰਾਂ ਦਾ, ਕਿਸੇ ਦਾ ਇਹੋ ਜਿਹਾ ਕਿਰਦਾਰ ਨਹੀਂ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਇੱਕੋ ਹੀ ਮੰਗ ਹੈ, ਐਸਐਸਪੀ ਸਾਹਿਬ ਨੇ ਚਾਹੇ ਡੀਸੀ ਸਾਹਿਬ ਹੈ, ਸਾਡੇ ਵਿਚਕਾਰ ਆਪਦਾ ਅਫਸਰ ਭੇਜੋ, ਸਾਡੀ ਗੱਲ ਸੁਣ ਕੇ ਜਾਵੇ। ਸਾਡੀ ਗੱਲ ਸੁਣ ਕੇ ਜੋ ਵੀ ਧਾਈਆ ਬਣਦਾ ਹੈ, ਜੋ ਵੀ ਗੱਲਬਾਤ ਬਣਦੀ ਹੈ, ਰਿਕਾਰਡ ਚੈੱਕ ਕਰ ਲੈਣ, ਨੰਬਰ ਚੈੱਕ ਕਰ ਲੈਣ, ਪੱਤੇ ਚੈੱਕ ਕਰ ਲੈਣ, ਕਿਉਂਕਿ ਪੱਤੇ ਉਹਨਾਂ ਦੇ ਪੋਜੈਸ਼ਨ 'ਚ ਹੈ, ਚੈੱਕ ਕਰ ਲੈਣ। ਜੇ ਠੀਕ ਹੈ ਤਾਂ ਸਾਡੇ ਬੱਚੇ ਨੂੰ ਨਿਰਦੋਸ਼ ਕਰਕੇ ਇਨਕੁਆਇਰੀ ਦਾ ਲਾ ਕੇ ਤੇ ਉਹਨੂੰ ਜੁਰਮ ਚੋਂ ਕੱਢ ਕੇ ਸਾਡੇ ਵਿਚਕਾਰ ਭੇਜਣ। ਸਾਡਾ ਵੀ ਜੀ ਨਹੀਂ ਕਰਦਾ, ਸਾਡਾ ਵੀ ਜੀ ਨਹੀਂ ਕਰਦਾ ਵੀ ਅਸੀਂ ਕਾਰੋਬਾਰ ਬੰਦ ਕਰਕੇ ਅਸੀਂ ਧਰਨੇ ਤੇ ਬੈਠੀਏ ਔਰ ਆਮ ਲੋਕਾਂ ਦਾ ਜੀਵਨ ਅਸਤ ਵਿਅਸਤ ਕਰੀਏ। ਅੱਜ ਦਾ ਦਿਨ ਜਿਹੜਾ ਹੈਗਾ, ਇਹ ਠੰਡ ਦੇ ਦਿਨ ਹੈ, ਇਸ ਦੇ ਵਿੱਚ ਮੈਡੀਕਲ ਐਮਰਜੈਂਸੀਜ਼ ਬਹੁਤ ਜ਼ਿਆਦੀਆਂ ਹੁੰਦੀਆਂ ਔਰ ਲੋਕਾਂ ਨੂੰ ਇਹ ਜ਼ਰੂਰੀ ਨਹੀਂ ਕਿ ਹਸਪਤਾਲਾਂ ਨੂੰ, ਸਧਾਰਨ ਲੋਕਾਂ ਨੂੰ ਵੀ ਰੋਜ਼ ਦਵਾਈ ਬੂਟੀ ਦੀ ਲੋੜ ਪੈਂਦੀ ਹੈ। ਇਸ ਕਰਕੇ ਇਸ ਗੱਲ ਨੂੰ ਛੇਤੀ ਤੋਂ ਛੇਤੀ ਇਸ ਦਾ ਨਿਪਟਾਰਾ ਕਰਨਾ ਚਾਹੀਦਾ ਹੈ। ਪ੍ਰਸ਼ਾਸਨ ਨੂੰ ਅੱਗੇ ਆਉਣਾ ਚਾਹੀਦਾ ਹੈ, ਆਪਦੀ ਗਲਤੀ ਮੰਨਣੀ ਚਾਹੀਦੀ ਹੈ ਔਰ ਸਾਡੇ ਬੰਦੇ ਨੂੰ ਨਿਰਦੋਸ਼ ਸਾਬਤ ਕਰਕੇ ਸਾਡੇ ਵਿਚਕਾਰ ਭੇਜਣਾ ਚਾਹੀਦਾ ਹੈ। ਇਹੀ ਸਾਡੀ ਇਸ ਪ੍ਰਸ਼ਾਸਨ ਨੂੰ ਬੇਨਤੀ ਹੈ। ਅਗਰ ਨਹੀਂ ਮੰਨੋਗੇ, ਸਾਡੇ ਕੋਲੇ ਕੋਈ ਰਾਸਤਾ ਨਹੀਂ, ਹੋ ਸਕਦਾ ਸਾਨੂੰ ਕਾਲ ਵੱਡੀ ਦੇਣੀ ਪੈ ਜੇ। ਇੰਨਾ ਕਹਿੰਦਾ ਹੋਇਆ ਮੈਂ ਵਿਰਾਮ ਲੈਣਾ। ਅੱਜ ਜਦੋਂ ਮੈਂ ਉਰੇ ਪਹੁੰਚਿਆ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਇਹ ਮਸਲੇ ਰਾਜਨੀਤਿਕ ਨਹੀਂ ਹੁੰਦੇ। ਅਸੀਂ ਤੁਹਾਡੇ ਸ਼ਹਿਰ ਦੇ ਵਾਸੀ ਹਾਂ, ਬੇਸ਼ੱਕ ਅਸੀਂ ਪਾਰਟੀਆਂ ਨਾਲ ਜੁੜੇ ਹੋਏ ਹਾਂ, ਪਰ ਅਸੀਂ ਤੁਹਾਡੇ ਵੀ ਸਾਥੀ ਹਾਂ, ਤੁਹਾਡੇ ਨਾਲ ਰੋਜ਼ ਵਰਤਦੇ ਹਾਂ, ਨਿੱਜੀ ਜ਼ਿੰਦਗੀ 'ਚ ਵਰਤਦੇ ਹਾਂ। ਸਾਡਾ ਸਾਰਿਆਂ ਦਾ, ਹਰੇਕ ਰਾਜਨੀਤਿਕ ਪਾਰਟੀ ਦੇ ਆਗੂ ਦਾ ਰਾਜਨੀਤੀ ਨੂੰ ਪਾਸੇ ਰੱਖ ਕੇ ਸ਼ਹਿਰਦਾਰੀ ਦੇ ਨਾਤੇ ਤੇ ਆਪਦੇ ਭਰਾਵਾਂ ਦੀ ਸਪੋਰਟ ਦੇ ਵਿੱਚ ਆ ਕੇ ਇਸ ਚੀਜ਼ ਦੇ ਵਿੱਚ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਇੱਕ ਇੱਕ ਨਾਲ ਇੱਕ ਇੱਕ ਵੱਡਾ ਹੁੰਦਾ ਹੈ। ਇਹ ਸਾਰਾ ਕਰਕੇ ਸਾਨੂੰ ਪ੍ਰਸ਼ਾਸਨ ਦੇ ਕੰਨ ਤੇ ਅੱਖਾਂ ਖੋਲਣੀਆਂ ਚਾਹੀਦੀਆਂ। ਮੈਂ ਸਾਰਿਆਂ ਨਾਲ ਇਹ ਯਕੀਨ ਦਿਵਾਉਣਾ ਕਿ ਜਿੱਥੇ ਵੀ ਤੁਹਾਨੂੰ ਮੇਰੀ, ਜਿੱਥੇ ਭਰਾਵੀਂ ਲੋੜ ਹੋਵੇ, ਰਾਜਨੀਤਿਕ ਲੋੜ ਹੋਵੇ, ਸਮਾਜਿਕ ਲੋੜ ਹੋਵੇ ਜਾਂ ਵਕਾਲਤਨ ਲੋੜ ਹੋਵੇ, ਕਿਉਂਕਿ ਮੈਂ ਪੇਸ਼ੇ ਤੋਂ ਵਕੀਲ ਹੈ, ਜੇ ਮੇਰੀ ਵਕਾਲਤਨ ਵੀ ਲੋੜ ਹੋਵੇ ਤਾਂ ਮੈਂ ਤੁਹਾਡੇ ਨਾਲ ਦੋਨੇ ਹੱਥੀ ਜੋੜ ਕੇ ਤੁਹਾਡੇ ਨਾਲ ਮਦਦ ਕਰਨ ਵਾਸਤੇ ਤਿਆਰ ਹਾਂ। ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮਾਣ ਦਿੱਤਾ, ਮੈਨੂੰ ਇੱਥੇ ਸਟੇਜ ਤੇ ਖੜੇ ਹੋ ਕੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨ ਦਾ ਟਾਈਮ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਮੈਂ ਹੋਰ ਕਰੂੰਗਾ, ਆਪਾਂ ਘਰਾਂ ਚੋਂ ਵੀ ਆਏ ਆਂ, ਆਪਾਂ ਕੰਮ ਵੀ ਛੱਡਿਆ, ਆਪਾਂ ਆਪਦੀ ਮੰਗ ਵੀ ਮਨਵਾਉਣੀ ਹੈ ਤੇ ਆਪਾਂ ਗੁਰਮੀਤ ਨੂੰ ਨਿਰਦੋਸ਼ ਸਾਬਤ ਕਰਕੇ ਆਪਣੇ ਵਿਚਕਾਰ ਲਿਆਉਣਾ ਹੈ। ਮੈਨੂੰ ਪਤਾ ਆਪਾਂ ਨੂੰ ਆਮ ਸਧਾਰਨ ਜ਼ਿੰਦਗੀ 'ਚ ਨੀਚੇ ਬਹਿਣ ਦੀ ਆਦਤ ਹੈ ਨਹੀਂ, ਆਪਾਂ ਰੂਟੀਨ 'ਚ ਆਦਤ ਖੋ ਬੈਠੇ, ਪਰ ਜੇ ਤੁਸੀਂ ਧਰਨਾ ਕਾਮਯਾਬ ਕਰਨਾ, ਮੈਂ ਰੋਜ਼ ਇਹੀ ਕੰਮ ਕਰਦਾ। ਖੜਿਆਂ ਤੋਂ ਅਫਸਰਾਂ ਨੂੰ ਵੀ ਐਂ ਲੱਗਦਾ, ਮੁਲਾਜ਼ਮਾਂ ਨੂੰ ਵੀ ਲੱਗਦਾ, ਐਵੇਂ ਥੋੜੇ ਜਿਹੇ ਟਾਈਮ ਵਾਸਤੇ ਆਏ ਜੀ, ਆਪੇ ਮੁੜ ਮਰ ਜਾਣਗੇ। ਜਿੱਥੇ ਜਿੱਥੇ ਖੜੇ ਆਈ ਬਹਿ ਜਾਓ, ਬਹਿ ਜਾਓ, ਬਾਰੀ ਬਾਰੀ ਨਾ ਘੁਮਾਓ, ਬਹਿ ਜਾਓ। ਜਿੱਥੇ ਆ ਤੁਸੀਂ ਇੱਥੇ ਖੜੇ, ਇੱਥੇ ਹੀ ਬਹਿ ਜਾਓ। ਜਿਹੜੇ ਖੜੇ ਹੋ, ਜਿਹੜਾ ਨਹੀਂ ਬਹਿ ਸਕਦਾ ਵੱਟ ਨਾਲ ਲਾ ਲਓ, ਬਹਿ ਨੂੰ ਖੜਾ ਸਿਰ ਮਾਰੀ ਜਾਂਦਾ, ਬਹਿ ਤੇ ਨਾਲ ਬਹਿ ਤੇ ਬੈਠੋ ਸਿਰੇ, ਬੈਠੋ ਇੱਥੇ ਤੇ। ਜਿਹੜੇ ਨਹੀਂ ਬਹਿ ਸਕਦੇ ਉਹ ਬਹਿ ਰੱਖੀ, ਨੌਜਵਾਨ ਬੰਦੇ ਹੋ ਯਾਰ, ਕਿੱਡੀ ਗੱਲ ਹੈ, ਬੈਠੋ ਇੱਥੇ ਸਾਰੇ। ਧਰਨਾ ਫੇਰ ਲੱਗੂਗਾ। ਆ ਪ੍ਰੈਸ ਵਾਲਿਆਂ ਨੂੰ ਵੀ ਤੁਹਾਡੀ ਗੱਲ ਅੱਗੇ ਪਹੁੰਚਾਉਣ 'ਚ ਸਵਾਦ ਆਊਗਾ। ਨਹੀਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਬੰਦੇ ਕਿੰਨੇ ਖੜੇ ਆ, ਲੱਗਦਾ ਤੁਰਿਆ ਜਾਂਦਾ ਬੰਦਾ ਖੜ ਗਿਆ ਹੋਊਗਾ ਜੀ। ਆ ਮਗਰ ਖੜੇ ਆ, ਤੁਸੀਂ ਬਹਿ ਲਈ ਬੈਠੋ ਯਾਰ, ਬੈਠੋ ਬਾਈ ਆਣ ਕੇ ਆਓ। ਆ ਮਗਰ ਸਾਥੀ ਖੜੇ ਆ ਜਿਹੜੇ ਇੱਧਰ ਵਾਲੇ ਯਾਰ, ਤੁਸੀਂ ਤੁਹਾਨੂੰ ਕਿਵੇਂ ਭਾਵਾਂਗੇ ਭਾਈ ਪ੍ਰਧਾਨ ਜੀ, ਬਹਿੰਦੇ ਕਿਉਂ ਨਹੀਂ? ਜਿਹੜੇ ਬਜ਼ੁਰਗ ਆ ਖੜੇ ਰਹੋ, ਜਿਹੜੇ ਨਹੀਂ ਬਹਿ ਸਕਦੇ ਬਾਕੀ ਬੈਠੋ।
ਬੈਠੋ ਵੀਰ ਆਣ ਕੇ ਬੈਠੋ, ਆਈ ਬਹਿ ਜਾਓ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ। ਪ੍ਰਧਾਨ ਜੀ ਆਓ। ਆਓ।